ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਪਿੰਡ ਸਾਧੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਨਗਰ ਕੀਰਤਨ ਸਜਾਇਆ ਗਿਆ, ਜਿਸ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਨੇ ਕੀਤੀ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਸੀ। ਗ੍ਰਾਮ ਪੰਚਾਇਤ ਸਾਧੋਵਾਲ ਅਤੇ ਸਾਰੇ ਪਿੰਡ ਦਾ ਵਿਸ਼ੇਸ਼ ਸਹਿਯੋਗ ਰਿਹਾ। ਸੰਗਤ ਦੇ ਲੰਗਰ ਦਾ ਇੰਤਜ਼ਾਮ ਬਹੁਤ ਵਧੀਆ ਕੀਤਾ। ਹੈਪੀ ਸਾਧੋਵਾਲ ਅਤੇ ਸਰਪੰਚ ਸੁਮਨ ਦੇਵੀ ਨੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਬਾਰਾਂ ਫਰਵਰੀ ਨੂੰ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸਭ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ।
ਗੁਰੂ ਜੀ Punjab ਵਿੱਚ ਕਿਹੜੀ ਜਗ੍ਹਾ ਆਏ ਸੀ?
ਉਹ ਮੋਰੇ ਉੱਥੇ ਰੁਕਣ ਨੂੰ ਕਿਹਾ, ਬਸ ਇੱਥੇ ਰੁਕ।
ਰੁਕ ਜਾ। ਵਾਹਿਗੁਰੂ ਜੀ ਕਾ ਖਾਲਸਾ,
ਉਹ ਰੁਕ ਜਾ ਇੱਕ ਮਿੰਟ।
ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਗੁਰਬਾਣੀ ਦੇ ਸ਼ਬਦ ਤੇ ਵਿਆਖਿਆ ਜੋ ਸਾਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤੇ ਹਨ, ਉਹਨਾਂ ਤੇ ਆਪਾਂ ਅਮਲ ਕਰਕੇ ਆਪਣਾ ਜਨਮ ਸਫਲਾ ਕਰਨਾ ਹੈ ਜੀ। ਤੇ ਜੇ ਕੋਈ ਵਿਆਖਿਆ ਕਰਦੇ ਆ, ਸ਼ਬਦ ਪੜ੍ਹਦੇ ਆ, ਗੁਰਬਾਣੀ ਦੇ ਸ਼ਬਦ ਵੱਧ ਘੱਟ ਕਹਿ ਹੋ ਗਏ ਹੋਣ ਤੇ ਸੰਗਤਾਂ ਦਾ ਦਾਸ ਆਪਣੇ ਚਰਨਾਂ ਦੀ ਧੂੜ ਸਮਝ ਕੇ ਸੰਗਤ ਜੀ ਮਾਫ ਕਰਨਾ। ਜੈ ਗੁਰਦੇਵ, ਧੰਨ ਗੁਰਦੇਵ।
ਨੀਆਂ ਨਾਲ ਹੀ। ਸਤਿ ਸ਼੍ਰੀ ਅਕਾਲ।
ਵਿਆਖਿਆ ਕਰਦੇ ਆ, ਸ਼ਬਦ ਪੜ੍ਹਦੇ ਆ, ਗੁਰਬਾਣੀ ਦੇ ਸ਼ਬਦ ਵੱਧ ਘੱਟ ਕਹਿ ਹੋ ਗਏ ਹੋਣ ਤੇ ਸੰਗਤਾਂ ਦਾ ਦਾਸ ਆਪਣੇ ਚਰਨਾਂ ਦੀ
ਗੱਲ ਸਾਈਡ ਤੇ।